ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਅੱਜ ਅਸੀਂ ਦਾਖਲੇ ਸੰਬੰਧੀ ਜੋ ਅਸੀਂ ਅੱਜ ਰੈਲੀ ਕੱਢਣ ਜਾ ਰਹੇ ਹਾਂ, ਉਹ ਅਸੀਂ ਪਿੰਡ ਵਾਲਿਆਂ ਨੂੰ ਅਸੀਂ ਦੱਸਣਾ ਚਾਹਾਂਗੇ ਉਹਨਾਂ ਇਸ ਦੌਰਾਨ ਕਿ ਸਾਡੇ ਜਿਹੜੇ ਸਕੂਲਾਂ ਦੀ ਜਿਹੜੀ ਹੈਗੀ ਨੁਹਾਰ ਬਹੁਤ ਬਦਲ ਚੁੱਕੀ ਹੈ, ਕਿਉਂਕਿ ਉਹ ਪੁਰਾਣੇ ਸਕੂਲ ਹੁਣ ਨਹੀਂ ਰਹੇ। ਅਤੇ ਇਸ ਕਰਕੇ ਸਕੂਲ 'ਚ ਬਹੁਤ ਸੋਹਣੀਆਂ ਸਾਡੀਆਂ ਬਿਲਡਿੰਗਾਂ ਬਣ ਗਈਆਂ ਅਤੇ ਸਾਡੇ ਸਮਾਰਟ ਸਕੂਲ ਬਣ ਗਏ ਹੈ, ਸਮਾਰਟ ਕਲਾਸਾਂ ਚੱਲਦੀਆਂ, ਹਰੇਕ ਕਲਾਸ ਸਾਡੇ ਪ੍ਰੋਜੈਕਟਰ ਵਗੈਰਾ ਲੱਗੇ ਹੈ, ਤਾਂ ਜੋ ਕਿ ਹਾਲਾਂਕਿ ਪ੍ਰਾਈਵੇਟ ਸਕੂਲਾਂ 'ਚ ਇਹ ਕਈ ਸਕੂਲਾਂ 'ਚ ਨਹੀਂ ਲੱਗੇ ਗਏ, ਜੋ ਕਿ ਸਾਡੇ ਸਰਕਾਰੀ ਸਕੂਲਾਂ ਲੱਗ ਚੁੱਕੇ ਹੈ। ਸਾਡੇ ਸਕੂ ਜਿਹੜੇ ਸਕੂਲਾਂ ਸਰਕਾਰੀ ਸਕੂਲ ਵਿੱਚ ਜਿਹੜਾ ਸਾਡਾ ਸਟਾਫ ਹੈ, ਉਹ ਬਹੁਤ ਮਿਹਨਤੀ, ਪੜ੍ਹਿਆ ਲਿਖਿਆ ਹੈ। ਉਹਨਾਂ ਨੇ ਇੱਥੋਂ ਤੱਕ ਟੈਟ ਪਾਸ ਕਰਕੇ ਉਹ ਇੱਥੇ ਲੱਗੇ ਹਨ, ਤਾਂ ਕਿ ਪ੍ਰਾਈਵੇਟ ਸਕੂਲਾਂ ਦੇ ਟੀਚਰ ਹੈ, ਉਹਨਾਂ ਕੋਲ ਜੇ ਉਹ ਨਹੀਂ ਲੱਗੇ, ਉਹਨਾਂ ਕੋਲ ਟੈਟ ਨਹੀਂ ਕਲੀਅਰ ਹੋਇਆ, ਕਿਉਂਕਿ ਸਾਡੇ ਜਿਹੜੇ ਟੀਚਰ ਹੈ ਬਹੁਤ ਮਿਹਨਤੀ ਹੈ। ਤਾਂ ਸਾਡੇ ਸਕੂਲਾਂ 'ਚ ਮੈਂ ਕਿ ਮਿਡ ਡੇ ਮੀਲ ਮੁਫਤ ਦਿੱਤਾ ਜਾਂਦਾ ਹੈ, ਮੁਫਤ ਕਿਤਾਬਾਂ ਦਿੱਤੀਆਂ ਜਾਂਦੀਆਂ ਹਨ, ਮੁਫਤ ਵਰਦੀਆਂ ਦਿੱਤੀਆਂ ਜਾਂਦੀਆਂ ਹਨ। ਤਾਂ ਇਸ ਕਰਕੇ ਅਸੀਂ ਪਿੰਡ ਪਿੰਡ ਜਾ ਕੇ ਅਸੀਂ ਪੰਜਾਬ ਸਰਕਾਰ ਦੀ ਜੋ ਉਪਲਬਧੀ ਹੋਈ ਹੈ, ਸਾਨੂੰ ਦੱਸਣ ਦਿੱਤਾ ਗਿਆ ਸਰਕਾਰ ਵੱਲੋਂ, ਅਸੀਂ ਉਹ ਸਾਰਾ ਕੁਝ ਜਾ ਕੇ ਦੱਸਾਂਗੇ ਪਿੰਡ ਵਿੱਚ, ਪਿੰਡ ਵਿੱਚ ਜਾ ਕੇ, ਤਾਂ ਕਿ ਸਾਡੇ ਜਿਹੜੇ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਦੀ ਗਿਣਤੀ ਜਿਹੜੀ ਵੱਧ ਸਕੇ।
ਮਾਨਯੋਗ ਮੁੱਖ ਮੰਤਰੀ ਪੰਜਾਬ, ਸਿੱਖਿਆ ਮੰਤਰੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਸਕੂਲਾਂ ਵਿੱਚ ਦਾਖਲੇ ਨੂੰ ਵਧਾਉਣ ਲਈ ਅੱਜ ਸਾਡੇ ਬਲਾਕ ਸਿੱਖਿਆ ਅਫਸਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਦੋਦਾ ਪਿੰਡ ਤੋਂ ਇਹ ਆਗਾਜ਼ ਕਰਨ ਜਾ ਰਹੇ ਹਾਂ। ਸਕੂਲਾਂ ਦੇ ਵਿੱਚ ਬਹੁਤ ਹੀ ਵਧੀਆ ਇਨਫਰਾਸਟ੍ਰਕਚਰ ਬਣ ਕੇ ਤਿਆਰ ਹੋ ਗਿਆ ਹੈ। ਕਮਰੇ ਬਹੁਤ ਸੁੰਦਰ ਦਿੱਖ ਵਾਲੇ ਬਣ ਗਏ ਹੈ। ਹੋਰ ਬਹੁਤ ਸਾਰੇ ਸਾਧਨ, ਬੱਚਿਆਂ ਦੇ ਬੈਠਣ ਦਾ ਪੂਰਾ ਪ੍ਰਬੰਧ ਹੈ, ਪੀਣ ਵਾਲੇ ਪਾਣੀ ਦਾ। ਹੁਣ ਸਿਰਫ ਕਮੀ ਹੈ ਤਾਂ ਬੱਚਿਆਂ ਦੇ ਦਾਖਲੇ ਨੂੰ ਲੈ ਕੇ। ਸੋ ਅੱਜ ਅਸੀਂ ਇਸ ਲਹਿਰ ਦੇ ਤਹਿਤ ਘਰ ਘਰ ਜਾਣ ਦੀ ਇੱਕ ਮੁਹਿੰਮ ਛੇੜੀ ਹੈ। ਅਸੀਂ ਹਰ ਸਕੂਲ, ਹਰ ਪਿੰਡ ਦੇ ਵਿੱਚ ਜਾਵਾਂਗੇ। ਉੱਥੋਂ ਦੀਆਂ ਪੰਚਾਇਤਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਉਹ ਸਾਡਾ ਸਾਥ ਦੇਣ ਤਾਂ ਕਿ ਆਪਾਂ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੇ ਦਾਖਲੇ ਨੂੰ ਵਧਾ ਸਕੀਏ।
ਜੀ ਮੈਮ।
ਜੀ, ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਸਿੱਖਿਆ ਮੰਤਰੀ ਪੰਜਾਬ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ। ਇਹ ਮੁਹਿੰਮ ਸਰਕਾਰੀ ਸਕੂਲਾਂ ਵਿੱਚ ਦਾਖਲਾ ਵਧਾਉਣ ਲਈ ਸ਼ੁਰੂ ਕੀਤੀ ਗਈ। ਅੱਜ ਅਸੀਂ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਯਾਦਵਿੰਦਰ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਬਲਾਕ ਦੋਦਾ ਵਿਖੇ ਦਾਖਲਾ ਮੁਹਿੰਮ ਦਾ ਜਿਹੜਾ ਆਗਾਜ਼ ਹੈ ਕਰਨ ਜਾ ਰਹੇ ਹਾਂ। ਇਸ ਮੁਹਿੰਮ ਤਹਿਤ ਵੈਨ ਕੈਂਪੇਨ ਸ਼ੁਰੂ ਕੀਤੀ ਗਈ ਹੈ। ਇਹ ਵੈਨ ਵੱਖ-ਵੱਖ ਪਿੰਡਾਂ ਵਿੱਚ ਜਾਵੇਗੀ ਤੇ ਸਰਕਾਰੀ ਸਕੂਲਾਂ ਦੀਆਂ ਪ੍ਰਾਪਤੀਆਂ ਤੇ ਸਰਕਾਰੀ ਸਕੂਲਾਂ 'ਚ ਮਿਲਣ ਵਾਲੀਆਂ ਸਹੂਲਤਾਂ ਬਾਰੇ ਜਿਹੜਾ ਲੋਕਾਂ ਨੂੰ ਜਾਗਰੂਕ ਕਰੇਗੀ। ਤੇ ਅਸੀਂ ਇਸ ਵੈਨ ਦੇ ਮਾਧਿਅਮ ਰਾਹੀਂ, ਇਸ ਮੁਹਿੰਮ ਦੇ ਮਾਧਿਅਮ ਰਾਹੀਂ ਸਾਰੇ ਜਿਹੜੇ ਭੈਣ ਭਰਾਵਾਂ ਨੂੰ, ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਉਹ ਸਾਡੀ ਸੰਸਥਾ ਨਾਲ ਜੁੜਨ, ਸਰਕਾਰੀ ਸਕੂਲਾਂ ਨਾਲ ਜੁੜਨ ਇੱਥੇ ਵੱਖ-ਵੱਖ ਦਿੱਤੀਆਂ ਜਾਂਦੀਆਂ ਜਿਹੜੀਆਂ ਸਹੂਲਤਾਂ, ਇਹ ਇਹਨਾਂ ਬੱਚਿਆਂ ਵਾਸਤੇ ਹੀ ਹੈ ਤੇ ਵੈਲ ਕੁਆਲੀਫਾਈਡ ਸਟਾਫ ਹੈ ਤੇ ਕਮੀ ਜਿਹੜੀ ਹੈ ਬੱਚਿਆਂ ਕਰਕੇ ਰਹਿ ਰਹੀ ਹੈ। ਤੇ ਜਿੰਨੇ ਬੱਚੇ ਸਾਡੇ ਨਾਲ ਜੁੜਨਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦੇ ਬੱਚਿਆਂ ਦੇ ਜਿਹੜੇ ਭਵਿੱਖ ਰੌਸ਼ਨ ਵਾਸਤੇ, ਉਜਵਲ ਭਵਿੱਖ ਵਾਸਤੇ ਤਨਦੇਹੀ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ। ਵੱਖ-ਵੱਖ ਪਿੰਡਾਂ ਵਿੱਚ ਇਹ ਵੈਨ ਜਾਵੇਗੀ ਜੀ ਤੇ ਜਿਹੜਾ ਸਾਡੇ ਸਿੱਖਿਆ ਦੇ ਖੇਤਰ ਦੇ ਵਿੱਚ ਸਰਕਾਰ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਜਿਹੜੇ ਕਦਮ ਚੁੱਕੇ ਜਾ ਰਹੇ ਆ, ਉਹਨਾਂ ਦਾ ਜਿਹੜਾ ਪ੍ਰਚਾਰ ਕਰੇਗੀ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੋਨੀਆ ਹੈ। ਮੈਂ ਆਪ ਜੀ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੋਦਾ ਮੇਨ ਵਿਖੇ ਪੜ੍ਹਦੀ ਹਾਂ। ਮੇਰੇ ਅਧਿਆਪਕ ਮੇਰੇ ਸਾਰੇ ਸਕੂਲ ਦੇ ਅਧਿਆਪਕ ਬਹੁਤ ਮਿਹਨਤੀ ਹਨ। ਸਾਨੂੰ ਮੁਫਤ ਖਾਣਾ, ਵਰਦੀਆਂ, ਕਿਤਾਬਾਂ ਮਿਲਦੀਆਂ ਹਨ। ਮੈਂ ਆਪ ਜੀ ਦੇ ਵੱਲੋਂ ਬੇਨਤੀ ਕਰਦੀ ਹਾਂ ਕਿ ਬੱਚਿਆਂ ਨੂੰ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਦਾਖਲਾ ਕਰਵਾਓ। ਧੰਨਵਾਦ।